ਸਾਥੀਓ, ਜਿਵੇਂ ਕਿ ਦੱਸਿਆ ਗਿਆ ਕਿ ਮੈਂ ਪੂਰਵ ਇੱਥੇ ਸੰਸਦ ਦੇ ਰੂਪ ਦੇ ਵਿੱਚ ਇੱਥੇ ਬੈਠਾ ਹਾਂ, ਕਿਉਂਕਿ ਜਦੋਂ ਮੈਂ ਆਪਣੇ ਸੰਸਦ ਕਾਰਜਕਾਲ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਾਂ ਦੀ ਰਿਕਮੈਂਡੇਸ਼ਨ ਕੀਤੀ ਸੀ, ਜਿਹੜੀਆਂ ਕਿ ਕਿਸੇ ਨਾ ਕਿਸੇ ਕਾਰਨ ਪੈਂਡਿੰਗ ਰਹਿੰਦੀਆਂ ਰਹੀਆਂ ਜਾਂ ਕਈ ਕਾਰਨ ਸੀ, ਉਹ ਅੱਜ ਜਿਹੜੀਆਂ ਗ੍ਰਾਂਟਾਂ ਉਹ ਆਈਆਂ ਆ। ਤੇ ਹੁਣ ਉਹਨਾਂ ਦੇ ਉੱਤੇ ਜਦੋਂ ਬਾਕੀ ਕਾਰਜਕ੍ਰਮ ਚੱਲ ਰਿਹਾ ਸੀ ਤੇ ਤੁਸੀਂ ਦੇਖਿਆ ਹੋਣਾ ਕਿ ਸਾਡੇ ਜਿਹੜੇ ਟਾਂਡਾ ਦੇ ਜਿਹੜੇ ਐਮਐਲਏ ਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਇਆ ਵੀ ਆਪਣੇ ਕਿੱਥੇ ਉਹ ਸਾਨੂੰ ਕਿੱਥੇ ਮੈਂ ਉਹਦੇ ਤੇ ਦਿਖਾ ਲਿਆ ਵੀ ਸੀ ਸੋਸ਼ਲ ਮੀਡੀਆ ਤੇ ਮੌਜੂਦਾ, ਉਹਨਾਂ ਨੇ ਆਪਣੀ ਫੇਸਬੁੱਕ ਤੇ ਫੋਟੋ ਪਾਈ ਹੈ ਕਿ ਉਹ ਗ੍ਰਾਂਟਾਂ ਵੰਡ ਰਹੇ, ਜਿਹਦੇ 'ਚ ਉਹਨਾਂ ਨੇ ਲਿਖਿਆ ਆ ਕਿ 25 ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਤੇ ਅੱਜ ਭੁੰਗਾ ਬਲਾਕ ਦੇ 25 ਪਿੰਡਾਂ ਦੇ ਵਿਕਾਸ ਲਈ 57.20 ਲੱਖ ਰੁਪਏ ਦੀਆਂ ਗ੍ਰਾਂਟਾਂ ਵੰਡੀਆਂ। ਔਰ ਇਹ ਗ੍ਰਾਂਟ ਜਿਹੜੀਆਂ ਉਹਨੇ ਪਾਈਆਂ, ਉਹ ਇੱਕ ਉਹ ਮੈਨੂੰ ਦਿਖਾ ਦੇ ਯਾਰ, ਉਹ ਇੱਕ ਵੀ ਗ੍ਰਾਂਟ ਜਿਹੜੀ ਆ ਉਹਦੀ ਆਪਣੀ ਨਹੀਂ ਹੈ, ਉਹ ਸਾਰੀਆਂ ਗ੍ਰਾਂਟਾਂ ਜਿਹੜੀਆਂ ਉਹ ਆ ਜਿਹੜੀਆਂ ਮੈਂ ਦਿੱਤੀਆਂ ਆ, ਜਿਹਨੂੰ ਉਹ ਵੰਡ ਨਹੀਂ ਸਕਦਾ। ਔਰ ਉਹਦੀ ਇਹ ਫੋਟੋ ਇਹ ਵੀ ਦਿਖਾ ਲਈ ਹੈ। ਔਰ ਉਸ ਜਿਹੜੀਆਂ ਤੁਸੀਂ ਦੇਖਿਆ ਕਿ ਪੀਲੇ ਜਿਹੇ ਲਿਫਾਫੇ ਲੈ ਕੇ ਉਹ ਖੜ੍ਹੇ ਆ, ਉਹਦੀ ਹਾਲੇ ਵੀ ਫੇਸਬੁੱਕ ਦੇ ਉੱਤੇ ਪਾਈ, ਉਹਨੇ ਡਿਲੀਟ ਨਹੀਂ ਕੀਤੀ ਹੋਈ, ਕਿ ਉਹਦੇ 'ਚ ਜਿਹੜਾ ਮੈਂ ਲੈਟਰ ਦਿੱਤਾ ਸੀ ਉਸ ਵੇਲੇ ਦਾ, ਇਹ ਲੈਟਰ ਉਸ ਮੰਨ ਲਓ ਜਿਹੜੀ ਪਿੰਡਾਂ ਦੀਆਂ ਗ੍ਰਾਂਟਾਂ ਦਿੱਤੀਆਂ ਸੀ, ਉਹਨਾਂ ਪ੍ਰਪੋਜ਼ਲਾਂ ਦਾ, ਉਹ ਜਿਹੜੀਆਂ ਪ੍ਰਪੋਜ਼ਲਾਂ ਦੇ ਉਹ ਜਿਹੜੇ ਐਸਟੀ ਬੀਡੀਓ ਨੂੰ ਲਾਉਣ ਲਈ ਜਾਂਦੀਆਂ, ਉਹ ਹੀ ਭਰ ਦਿੱਤੀਆਂ। ਭਾਵ ਜਿਹੜੀਆਂ ਗ੍ਰਾਂਟਾਂ ਮੇਰੀਆਂ ਸੀ, ਉਹਨਾਂ ਨੂੰ ਉਹਨਾਂ ਨੇ ਆਪਣੀ ਇਸ਼ੂ ਕਰਕੇ ਜਿਹੜੀ ਉਹਨਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਔਰ ਸਟਿਲ ਹਾਲੇ ਵੀ ਉਹਨਾਂ ਦੀ ਫੇਸਬੁੱਕ ਤੇ ਹੈ, ਮੈਂ ਉਹਨਾਂ ਦੀ ਫੇਸਬੁੱਕ ਤੇ ਦਿਖਾ ਰਿਹਾ। ਨੋ ਡਾਊਟ ਕਿ ਤੁਹਾਡੇ ਚੋਂ ਵੀ ਬਹੁਤ ਸਾਰੇ ਉਸ ਵੇਲੇ, ਕਿਉਂਕਿ ਧਿਆਨ ਇੱਧਰ ਗਿਆ ਔਰ ਮੀਡੀਆ ਦੇ ਵਿੱਚ ਤੁਹਾਡੇ ਲੋਕਾਂ ਨੇ ਵੀ ਬਹੁਤ ਕੁਝ ਦੇਖਿਆ ਹੋਣਾ। ਪਰ ਮੈਂ ਨਾਲ ਨਾਲ ਇਹ ਦੱਸਣਾ ਚਾਹਾਂਗਾ ਕਿ ਇਹ ਜਿਹੜੀਆਂ ਗ੍ਰਾਂਟਾਂ ਸੀਗੀਆਂ, ਇਹ ਲਗਭਗ 2.5 ਕਰੋੜ ਰੁਪਏ ਦੀਆਂ ਜਿਹੜੀਆਂ ਗ੍ਰਾਂਟਾਂ, ਇਹ ਡੀਸੀ ਆਫਿਸ ਤੋਂ ਹੀ ਅਸੀਂ ਮੰਨ ਲਓ ਉਹਨਾਂ ਦੀ ਲਿਸਟ ਨੂੰ ਹੀ ਡਾਊਨਲੋਡ ਕੀਤਾ ਹੈ। ਔਰ ਉਹਦੇ 'ਚ ਬਕਾਇਦਾ ਜਿਹੜਾ ਲਿਖਿਆ ਗਿਆ ਕੱਲੇ ਕੱਲੇ ਏਰੀਏ ਦਾ, ਜਿੱਦਾਂ ਇਹ ਪੇਜ ਜਿਹੜੇ ਆ ਦਸੂਹਾ ਮੁਕੇਰੀਆਂ ਦੀਆਂ ਜਿਹੜੀਆਂ ਏਰੀਏ ਦੀਆਂ ਗ੍ਰਾਂਟਾਂ ਆ, ਜਿਹਦੇ 'ਚ ਮੁਕੇਰੀਆਂ ਦੇ ਵਿੱਚ ਉਸ ਵੇਲੇ ਐਮਐਲਏ ਵੀ ਸੀ ਔਰ ਦਸੂਹਾ ਦੇ ਹਲਕਾ ਇੰਚਾਰਜ ਸਾਡੇ ਕੋਲ ਬੈਠੇ ਨੇ, ਔਰ ਇਹ ਜਿਹੜੀਆਂ ਦੋਨੇ ਪੇਜ ਜਿਹੜੇ ਆ ਦਸੂਹਾ ਤੇ ਮੁਕੇਰੀਆਂ ਦੇ ਆ। ਔਰ ਇਹ ਪੇਜ ਜਿੱਦਾਂ ਹੁਸ਼ਿਆਰਪੁਰ ਦਾ ਏਰੀਆ ਆ, ਉਹਦੇ ਵਾਸਤੇ ਆ। ਔਰ ਇਹ ਟਾਂਡਾ ਦੀਆਂ ਜਿਹੜੀਆਂ ਉਹਨੇ ਵੰਡੀਆਂ ਆ, ਇਹ ਵਾਲੀਆਂ ਲਿਸਟਾਂ ਜਿਹੜੀਆਂ ਉਹਨਾਂ ਨੇ ਵੰਡੀਆਂ ਆ, ਉਹ ਲਿਸਟਾਂ ਇਹ ਆ, ਜਿਹਦੇ 'ਚ ਉਹਨਾਂ ਨੇ ਦੱਸਿਆ ਵੀ ਇਹ ਕਿਹੜੇ ਕਿਹੜੇ ਪਿੰਡ ਨੂੰ ਕਿੰਨੇ ਕਿੰਨੇ ਦਿੱਤਾ ਆ। ਔਰ ਸ਼ਾਮ 84 ਏਰੀਏ ਦੀਆਂ ਵੀ ਆ, ਭਾਵ ਸਾਰੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਮੇਰੀਆਂ ਗ੍ਰਾਂਟਾਂ ਸੀ, ਉਹ ਲਗਭਗ ਢਾਈ, ਟੋਟਲ ਕਿੰਨਾ ਬਣਦਾ? 2 ਕਰੋੜ 42 ਲੱਖ, ਭਾਵ 45 ਲੱਖ, ਭਾਵ 2.5 ਕਰੋੜ ਰੁਪਏ ਦੀਆਂ ਜਿਹੜੀਆਂ, 2.5 ਕਰੋੜ ਰੁਪਏ ਦੀਆਂ ਗ੍ਰਾਂਟਾਂ ਉਹ ਆ ਜਿਹੜੀਆਂ ਮੇਰੇ ਵੱਲੋਂ ਦਿੱਤੀਆਂ ਗਈਆਂ ਸੀ, ਜਿਹੜੀਆਂ ਕਿ ਹੁਣ ਉਹ ਵੰਡਣ ਜਿਹੜੀ ਜਾ ਰਹੀਆਂ, ਡਿਸਬਰਸ ਹੋਣੀਆਂ, ਉਹਨਾਂ ਨੂੰ ਹੀ ਵੰਡੇ ਜਾਣ। ਸਾਡਾ ਇੱਥੇ ਦੱਸਣ ਦਾ ਮਾਮਲਾ ਇਹ ਹੈ ਕਿ ਜਿਹੜੀ ਹਾਲੇ ਤੱਕ ਪੰਜਾਬ ਸਰਕਾਰ ਨੇ ਜਾਂ ਐਮਐਲਏ ਦੇ ਸਰਕਾਰਾਂ ਦੇ ਕੋਲ ਕੋਈ ਆਪਣੀ ਗ੍ਰਾਂਟ ਤਾਂ ਹੈ ਨਹੀਂ ਸੀ, ਉਹ ਸਾਡੀਆਂ ਗ੍ਰਾਂਟਾਂ ਨੂੰ ਜਾਂ ਕੇਂਦਰ ਦੀਆਂ ਹੋਰ ਗ੍ਰਾਂਟਾਂ ਨੂੰ ਹੀ ਆਪਣੀਆਂ ਗ੍ਰਾਂਟਾਂ ਦੱਸ ਕੇ ਜਿਹੜੀਆਂ ਉਹ ਕਰ ਰਹੇ ਆ, ਜਿਹੜੀ ਕਿ ਲੋਕਾਂ ਨੂੰ ਭੁਲੇਖਾ ਇਹ ਹੁੰਦਾ ਕਿ ਸ਼ਾਇਦ ਇਹ ਜਿਹੜੀਆਂ ਵਿਕਾਸ ਹੈ, ਇਹ ਜਿਹੜੀ ਮੌਜੂਦਾ ਤੁਹਾਡੀ ਸਰਕਾਰ ਉਹ ਕਰ ਰਹੀ ਹੈ। ਹਕੀਕਤ ਦੇ ਵਿੱਚ ਉਹ ਕੁਛ ਨਹੀਂ ਕਰ ਰਹੇ। ਇਹ ਜੋ ਗ੍ਰਾਂਟਾਂ ਅਸੀਂ ਦਿੱਤੀਆਂ ਆ, ਉਸ ਗ੍ਰਾਂਟਾਂ ਨੂੰ ਹੀ ਹਾਲੇ ਤੱਕ ਵੰਡ ਕੇ ਆਪਣੀ ਸਾਖ ਨੂੰ ਬਚਾ ਰਹੇ। ਹਕੀਕਤ ਦੇ ਵਿੱਚ ਇਹਨਾਂ ਦੇ ਕੋਲ ਵਿਕਾਸ ਨਾਂ ਦੀ ਚੀਜ਼ ਕੋਈ ਕੀਤਾ ਨਹੀਂ ਔਰ ਸਾਡਾ ਹੀ ਕੀਤੇ ਹੋਏ ਵਿਕਾਸ ਦੇ ਕੰਮਾਂ ਨੂੰ ਆਪਣਾ ਦੱਸ ਰਿਹਾ, ਜਿਸ 'ਚ ਦੋ ਐਂਬੂਲੈਂਸ ਵੀ, ਇੱਕ ਹੁਸ਼ਿਆਰਪੁਰ ਦੀ, ਇੱਕ ਤਲਵਾੜਾ ਦੇ ਹਸਪੀਟਲ ਦੀ, ਇਹਨਾਂ ਗ੍ਰਾਂਟਾਂ ਦੇ ਵਿੱਚ ਹੀ ਹੈ, ਜਿਹੜੀ ਸਿਵਲ ਹਸਪੀਟਲ ਦੇ ਨਾਂ ਤੇ ਹੀ ਹੈ। ਔਰ ਉਹ ਐਂਬੂਲੈਂਸ ਦੀਆਂ ਗ੍ਰਾਂਟਾਂ ਵੀ ਜਿਹੜੀਆਂ ਉਸ ਵੇਲੇ ਅਸੀਂ ਦਿੱਤੀਆਂ ਸੀ, ਉਹਨਾਂ ਨੂੰ ਵੀ ਹੁਣ ਭਾਵ ਦੱਸਣ ਦੀ, ਸਾਡਾ ਸਿਰਫ ਇੰਨਾ ਕੁ ਦੱਸਣਾ ਸੀ ਕਿ ਸਾਡੇ ਪੈਸੇ ਨੂੰ ਉਹ ਆਪਣਾ ਪੈਸਾ ਦੱਸ ਰਹੇ। ਲੋਕਾਂ ਨੂੰ ਇਹ ਕਲੀਅਰ ਹੋ ਜਾਣਾ ਚਾਹੀਦਾ ਕਿ ਇਹ ਪੈਸਾ ਜਿਹੜਾ ਆ, ਉਹ ਮੇਰੇ ਕਾਰਜਕਾਲ ਦੇ ਵਿੱਚ ਜਿਹੜਾ ਮੈਂ ਪਿੰਡਾਂ ਨੂੰ ਦਿੱਤਾ ਸੀ, ਉਹ ਹਕੀਕਤ 'ਚ ਹੁਣ ਹਾਂ, ਔਰ ਇਹ ਜਿਹੜੀਆਂ ਸੈਂਕਸ਼ਨ ਲੈਟਰ ਵੀ ਵੰਡਿਆ, ਇਹਦੇ ਤੇ ਲਿਖਿਆ 2019 ਦੇ ਮੇਰੇ ਸਾਈਨ ਆ।
2014 से 19 वाला कार्यकाल?
ਔਰ ਜਿਹੜੀ ਉਹਦੇ ਤੇ, ਕਿਉਂਕਿ ਇਹ ਮਾਰਕਿੰਗ ਹੁੰਦੀ ਹੈ, ਡੀਸੀ ਆਫਿਸ ਦੀ ਹੁੰਦੀ ਹੈ, ਇਹ ਵਾਲੀ ਮਾਰਕਿੰਗ ਦੀ।
ਪੈਸਾ ਸਰ ਕੇਂਦਰ ਸਰਕਾਰ ਦੀ ਟੋਟਲ?
ਹਾਂਜੀ।
MP land.
MP land ਦਾ ਹੈ। ਇਹ ਮੇਰੀ ਔਰ ਇਹ ਨਾਲ ਦਿੱਤੀ ਹੈ, ਕਿਸ ਕਿਸ ਕੰਮ ਵਾਸਤੇ ਦਿੱਤਾ ਹੈ, ਉਹ ਹਲੇ ਐਸਟੀਮੇਟ ਜਾਣਾ ਹੈ, ਹਲੇ ਉਹਦੀ ਸੈਂਕਸ਼ਨ ਲੈਟਰ ਵੀ ਨਹੀਂ ਆਇਆ। ਮੰਨ ਲਓ ਇਹ ਜਿਹੜੇ ਵੰਡ ਰਹੇ, ਉਹ ਸੈਂਕਸ਼ਨ ਲੈਟਰ ਨਹੀਂ ਵੰਡ ਰਹੇ, ਜਿਹੜਾ ਬੀਡੀਓ ਆਫਿਸ ਨੂੰ ਐਸਟੀਮੇਟ ਲਾਉਣ ਲਈ ਦਿੱਤਾ ਗਿਆ, ਉਹੀ ਉਹਦੇ ਕੋਲੋਂ ਕਾਪੀ ਦੀ ਨਕਲ ਲੈ ਕੇ ਆਪਣੇ ਲਿਫਾਫੇ 'ਚ ਪਾ ਕੇ ਮਤਲਬ ਉਹ ਜਿਹੜਾ ਵੰਡਣਾ ਸ਼ੁਰੂ ਕਰ ਦਿੱਤਾ। ਹਾਲੇ ਤੱਕ ਤਾਂ ਉਹਨੇ ਹਰੇਕ ਜਗ੍ਹਾ ਤੇ ਕੀਤਾ। ਜੇ 4 ਸਾਲ ਦੇ ਅੰਕੜੇ ਕੱਢ ਲਓ ਕਿ ਉਹ 23 ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਆਹ ਜਿਹੜਾ ਬਜਟ ਆਉਣਾ ਆ, ਉਹਦੇ ਵਿੱਚ 1000 ਦੇ ਪ੍ਰੋਵੀਜ਼ਨ ਪਾ ਦਿਆਂਗੇ। 24 ਚ ਵੀ ਕਿਹਾ ਸੀ ਕਿ ਆਹ ਹੁਣ ਜਿਹੜਾ ਬਜਟ ਆਉਣਾ ਆ, ਇਹਦੇ ਚ ਪਾ ਦੇਣਾ ਆ। 25 ਚ ਵੀ ਕਿਹਾ ਸੀ ਕਿ ਆਹ ਜਿਹੜਾ ਹੁਣ ਆ ਜਾਣਾ ਆ। ਹੁਣ 26 ਚ ਕਹਿਣਾ ਸ਼ੁਰੂ ਕਰਤਾ ਕਿ 26 ਦੇ ਬਜਟ 'ਚ ਪਾ ਦੇਣਾ ਆ। ਸੋ ਇਹ ਕਿਹੜੇ ਬਜਟ 'ਚ ਪੈਣਾ, ਸਾਨੂੰ ਉਹਦਾ ਤਾਂ ਪਤਾ ਨਹੀਂ, ਪਰ ਹਾਲੇ ਤੱਕ ਏਰੀਅਰ ਬਹੁਤ ਇਕੱਠਾ ਹੋ ਗਿਆ, ਇੰਨਾ ਤਾਂ ਉਹ ਦੇ ਵੀ ਨਹੀਂ ਸਕਦੇ। ਕਾਪੀਆਂ ਵੀ ਅਸੀਂ ਪੰਚਾਇਤਾਂ ਤੋਂ ਮੰਗਵਾਈਆਂ ਆ ਕਿ ਤੁਹਾਨੂੰ ਕਿਹੜੀ ਕਾਪੀ ਦੇ ਕੇ ਗਿਆ, ਕਿੰਨੇ ਕੁ ਲੱਖ ਦੀ ਗ੍ਰਾਂਟ ਦੇ ਕੇ ਗਿਆ। ਉਹਦੇ 'ਚ ਜੋ ਲਿਖਿਆ ਆ, ਉਹਨਾਂ ਨੂੰ ਉਹ ਦੱਸਤਾ ਵੀ ਤੁਹਾਨੂੰ 5 ਲੱਖ ਦੇ ਦਿੱਤਾ, 10 ਲੱਖ ਦਿੱਤਾ। ਇਹ ਪੰਚਾਇਤ ਸਰਪੰਚਾਂ ਤੋਂ ਹੀ ਮੰਗਵਾਈਆਂ, ਤੁਹਾਨੂੰ ਵੰਡਿਆ ਕੀ ਆ। ਜਿਹੜੀ ਪ੍ਰਪੋਜ਼ਲ ਲੈਟਰ ਹੁੰਦੀ, ਇੱਕ ਤਾਂ ਹੁੰਦੀ ਸੈਂਕਸ਼ਨ ਹੋਣ ਤੋਂ ਬਾਅਦ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਪਾਤੇ ਆ ਤੁਸੀਂ।
ਲੈਟਰ ਵੰਡ ਰਹੇ ਤੁਹਾਡੇ ਵਾਲਾ।
ਇਹ ਪ੍ਰਪੋਜ਼ਲ ਜਿਹੜੀ ਹੁੰਦੀ ਹੈ, ਜਿਹੜੀ ਡੀਸੀ ਨੂੰ ਜਾਂਦੀ, ਕਿਉਂਕਿ ਜਦੋਂ ਪੈਸੇ ਆਉਂਦੇ ਆ ਨਾ, ਉਦੋਂ ਬਾਅਦ ਹੀ ਪ੍ਰਪੋਜ਼ਲਾਂ ਅੱਗੇ ਭੇਜੀਆਂ ਜਾਂਦੀਆਂ। ਬਾਅਦ ਦੇ ਵਿੱਚ ਆਡਿਟ 'ਚ ਆਇਆ ਹੋਊਗਾ, ਪੈਸੇ ਜਿਹੜੇ ਆਏ ਆ, ਜਦੋਂ ਆਉਣਗੇ ਉਦੋਂ ਹੀ ਭੇਜਣੀਆਂ ਸੀ। ਤੇ ਉਹ ਜਿਹੜਾ ਆ।
ਸਰ, ਰੇਸ਼ੋ ਵੀ ਹੁੰਦਾ ਕੋਈ?
ਹੈਂ?
ਸੈਂਟਰ ਦਾ ਤਾਂ?
ਨਾ ਨਾ ਨਾ, ਤੇ ਐਮਪੀ ਦੇ 100% ਐਮਪੀ ਲੈਡ ਫੰਡ ਦਾ ਹੁੰਦਾ। ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਟਾਂਡੇ ਵਾਲਿਆਂ ਦੀ ਕੀਤੀ ਆ, ਕਿਉਂਕਿ ਉਹਨਾਂ ਨੇ ਬੀਡੀਓ ਆਫਿਸ ਤੋਂ ਜਿਹੜੀਆਂ ਲੈ ਕੇ ਕੀਤੀਆਂ, ਬਾਕੀ ਵੀ ਦੇਖਾ ਦੇਖੀ ਨਾ ਰੋਕਾਂਗੇ ਤਾਂ ਉਹ ਦੇਖਾ ਦੇਖੀ ਵੀ ਉਹ ਕਰਨਗੇ।
ਫੋਟੋ ਵੀ ਹੈ, ਇਹ ਬੀਡੀਪੀਓ ਆਫਿਸ ਦੇ ਪ੍ਰਾਂਗਣ ਦੀ ਹੈ, ਉੱਥੇ ਹੀ ਖੜੇ ਹੋ ਕੇ ਫੋਟੋ।
ਇਹ ਜਿਹੜੀ
ਇਹ ਬੀਡੀਪੀਓ ਆਫਿਸ ਹੈ।
ਬੀਡੀਪੀਓ, ਹਾਂ।
ਇਹ 27 ਅਕਤੂਬਰ।
ਇਹ ਉਹਨਾਂ ਦੇ ਬੀਡੀਓ ਆਫਿਸ ਦੀ ਹੀ ਫੋਟੋ ਆ।